ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁੱਲੋਕੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਕੋਈ ਵੀ ਭਰਾ ਆਪਣਾ ਮਾਝੇ ਵਾਲੀ ਸਾਈਡ ਤੋਂ ਆ ਰਿਹਾ, ਚਾਹੇ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਜੀਰੇ ਤੋਂ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ। ਕੋਟ ਈਸੇ ਖਾਂ ਵੀ ਤਕਰੀਬਨ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ। ਵੀਰ ਜੱਗੇ ਉਹਨਾਂ ਦੇ ਕੋਲ ਆਇਆ ਦੋਸਤੋ, ਪਿੰਡ ਬੁੱਲੋਕੇ ਤੁਸੀਂ ਵਿਜ਼ਿਟ ਕਰ ਲਿਆ ਜੇ। ਬਿਲਕੁਲ ਦਾਣਾ ਮੰਡੀ ਦੇ ਸਾਹਮਣੇ ਸੜਕ ਮੁੜਦੀ ਆ ਇਸ ਪਿੰਡ ਨੂੰ ਤੇ ਬਿਲਕੁਲ ਸਿੱਧਾ ਵੀਰ ਜੱਗੇ ਉਹਨਾਂ ਦਾ ਘਰ ਆ, ਠੀਕ ਆ ਜੀ। ਵਪਾਰ ਲੈਣ ਦਾ ਕੰਮ ਆ, ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ। ਕੋਈ ਪੰਜ ਸੱਤ ਨਗ ਜਿਹੜੇ ਆ ਇਸ ਕਿੱਲੇ ਤੇ ਮੌਜੂਦ ਹੀ ਹੁੰਦੇ ਆ ਐਵਰੀ ਟਾਈਮ, ਜਦੋਂ ਮਰਜ਼ੀ ਆ ਜਾਓਗੇ। ਕੋਈ ਮੱਝਾਂ ਲੈਣੀਆਂ ਕਿਸੇ ਭਰਾ ਨੇ, ਵਹਿੜਾਂ ਖਰੀਦਣੀਆਂ ਨੇ, ਪੰਜ ਸੱਤ ਨਗ ਜਿਹੜੇ ਮੌਜੂਦ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਹੀ ਵਹਿੜਾਂ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਆ ਜੀ। ਦੋਨੋਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਬਾਕੀ ਡਿਟੇਲ ਦੇ ਵਿੱਚ ਚੱਲਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਧਾਰਾਂ ਧੁਰਾ ਮਾਰ ਕੇ ਆਪਾਂ ਤਸੱਲੀ ਕਰਾ ਦਿਆਂਗੇ, ਥਣ ਪਾਸ ਕਰਾ ਦਿਆਂਗੇ, ਠੀਕ ਆ ਜੀ। ਸੋ ਤਰੀਕ ਅੱਜ ਗਿਆਰਾਂ ਜੁਲਾਈ ਤੇ ਸਮਾਂ ਕੋਈ ਮਾਰਨਿੰਗ ਸਾਢੇ ਦਸ ਗਿਆਰਾਂ ਕੁ ਵਜੇ ਦਾ। ਕੋਈ ਵੀ ਭਰਾ ਇੱਥੇ ਆਉਂਦਾ, ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੇ। ਮਾਲ ਤਕਰੀਬਨ ਗੱਭਣ, ਸੋਇਆ, ਵਹਿੜਾਂ, ਝੋਟੀਆਂ, ਮੱਝਾਂ, ਹਰੇਕ ਤਰ੍ਹਾਂ ਦੀ ਕੁਆਲਿਟੀ ਦੇ ਪਸ਼ੂ ਆਉਂਦੇ ਰਹਿੰਦੇ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੱਗੇ ਭਾ, ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਸ਼ੁਕਰ ਹੈ ਮਾਲਕ ਦਾ। ਬਾਕੀ ਆਪਣੇ ਕੋਲ ਧੜਾ ਧੜ ਮੱਝਾਂ, ਗਾਵਾਂ, ਵਹਿੜਾਂ ਇਸੇ ਤਰ੍ਹਾਂ ਹੀ ਆਉਂਦੀਆਂ ਵੱਡੀ ਗਿਣਤੀ 'ਚ।
ਹਾਂਜੀ ਹਾਂਜੀ, ਰਹਿੰਦੀ ਰਹੀਆਂ ਪੰਜ ਸੱਤ ਮਿਲ ਕੇ, ਦੋ ਚਾਰ ਗਾਵਾਂ, ਦੋ ਚਾਰ ਮੱਝਾਂ।
ਠੀਕ ਆ। ਹਾਂ, ਤੇ ਅੱਜ ਜੱਗੇ ਭਾ ਜਿਹੜੇ ਆਪਣੇ ਕੋਲ ਦੋ ਐਨੀਮਲ ਨੇ, ਦੋਵੇਂ ਵਹਿੜਾਂ ਤਾਜ਼ੀਆਂ ਸੂਈਆਂ, ਕਿੰਨੇ ਕਿੰਨੇ ਦਿਨਾਂ ਦੇ ਵਿੱਚ ਸੂਆ ਇਹਨਾਂ ਦਾ?
ਹਾਂ, ਇਹ ਰਾਤ ਦੀ ਸੂਈ ਹੋਈ ਐ, ਤੜਕੇ ਦੀ ਚੁਆਈ ਮਲ ਕੇ ਕੀਤੀ ਆ, ਬੋਲਾ ਕੱਢਿਆ ਸਵੇਰੇ ਦੇ ਚਾਰ ਕਿਲੋ।
ਹਾਂ, ਠੀਕ ਆ, ਠੀਕ ਆ ਜੀ, ਠੀਕ ਆ ਜੀ,
ਹਾਂ, ਵੱਛੀ ਮਗਰ ਯਾਰ, ਸ਼ਹਿਰ ਦੀ ਵੱਛੀ ਮਗਰ।
ਠੀਕ ਆ ਜੀ। ਇਹ ਅੱਜ ਮਾਰਨਿੰਗ ਸੂਈ ਹੈ?
ਨਾ, ਰਾਤੀ ਸੂਈ, ਤੜਕੇ ਸੂਈ ਮੰਨ ਲਓ ਦੋ ਕੁ ਵਜੇ ਤੇ ਤੜਕੇ ਪੰਜ ਕੁ ਵਜੇ ਜੋਰ ਪੈ ਗਈ।
ਰਾ- ਠੀਕ ਆ ਜੀ। ਲਓ ਵੀ ਠੀਕ ਆ ਜੀ, ਰਾਤੀ ਸੂਈ ਹੈ ਦੋਸਤੋ, ਲੇਟ ਨਾਈਟ ਹੀ ਸੂਈ ਆ।
ਹਾਂ
ਮਾਰਨਿੰਗ ਅੱਜ ਤੜਕੇ ਜੇਰ ਪਾ ਦਿੱਤੀ ਆ ਤੇ ਕ੍ਰਾਸ ਬਰੀਡ ਦੇ ਵਿੱਚ ਹੀ ਆ ਗਈ ਆ। ਆਪ ਵੀ ਕਿਤੇ ਨਾ ਕਿਤੇ ਵੇਖੋਗੇ ਕ੍ਰਾਸ ਬਰੀਡ ਆ, ਕੋਈ ਯਾਰ ਸ਼ਹਿਰ ਦਾ ਕ੍ਰਾਸ ਲਾ ਲੇ ਮੇਰਾ ਭਰਾ। ਮਗਰ ਬੱਚੀ ਏ, ਮਗਰ ਬੱਚੀ ਏ।
ਹਾਂ ਹਾਂ, ਵੱਛੀ ਮਗਰ।
ਜੱਗੇ ਵੀਰ, ਥੋੜਾ ਬਹੁਤਾ ਜਿਵੇਂ ਬੱਚੇ ਨੂੰ ਲਿਆ ਕੇ ਮਾਰ ਮਾਰੀਆਂ ਮੁਰੀਆਂ ਧਾਰਾਂ ਚੰਗੀ ਨਿਕਲੀ ਆ।
ਚਾਰ ਕੁ ਕਿਲੋ ਚੋਇਆ ਮਲ ਕੇ ਬੱਚੇ ਨੂੰ ਪਿਆ ਗਿਆ ਤੇ ਬੱਚਾ ਆਵੇ ਮਲ ਕੇ ਹੁਣ ਵੀ ਪੀਂਦਾ ਰਿਹਾ ਏ।
ਠੀਕ ਆ ਜੀ।
ਹਾਂ ਹਾਂ
ਲਓ ਵੀ ਇਹ ਦੋਸਤੋ ਆਪਾਂ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਵਿਖਾ ਦਿੰਦੇ ਆ। ਕ੍ਰਾਸ ਬਰੀਡ ਆ, ਵੱਛੀ ਮਗਰ ਤੇ ਦੂਜਾ ਸੂਆ ਮੇਰਾ ਭਰਾ ਮੰਨ ਕੇ ਬੇਸ਼ੱਕ ਸੌਦਾ ਕਰ ਲਿਆ ਜੇ। ਇਧਰੋਂ ਲਾਗੇ ਤੋਂ ਤੁਹਾਨੂੰ ਥਣ ਵਿਖਾ ਦਿੰਦੇ ਆ। ਥੋੜਾ ਜਿਹਾ ਮਾਰਨਿੰਗ ਦੋਸਤੋ ਆਪਾਂ ਵੀਡੀਓ ਬਣਾਉਣੀ ਸੀ ਕੋਈ ਅੱਠ ਨੌ ਵਜੇ ਦੇ ਘਰ ਦੇ ਵਿੱਚ, ਥੋੜਾ ਜਿਹਾ ਅੱਗਾ ਪਿੱਛੇ ਹੋਣ ਕਰਕੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਵੀ ਚਾਰ ਕੁ ਕਿਲੋ ਜਿਹੜੀ ਆ ਕੋਈ ਪੰਜ ਪੰਜ ਛੇ ਪੰਜ ਛੇ ਵਜੇ ਜਿਹੜੇ ਚਾਰ ਕੁ ਕਿਲੋ ਬੋਲਾ ਚੋਇਆ। ਤੇ ਜਿੱਦਾਂ ਮਰਜ਼ੀ ਮੇਰਾ ਭਰਾ ਚੋ ਕੇ ਤਸੱਲੀ ਕਰ ਸਕਦੇ ਜੇ। ਥਣ ਥੁਣ ਬਹੁਤ ਵਧੀਆ, ਮੋਟਾ ਗੋਲ ਥਣ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਤੁਹਾਡੇ ਸਾਹਮਣੇ ਆ। ਜੱਗੇ ਵੀਰੇ, ਥੋੜਾ ਤੋੜ ਕੇ ਨੂੰ ਦਿਖਾ ਦਈਏ। ਸੋ ਰਾਤੀ ਸੂਈ ਹੈ ਦੋਸਤੋ, ਜੇਰ ਜੂਰੇ ਨੇ ਪਾ ਦਿੱਤੀ ਸੀ ਵੀਰੇ।
ਹਾਂ, ਜੇਰ ਜੂਰ ਵਧੀਆ, ਵੀਡੀਓ ਪ੍ਰੋਪਰ ਮਤਲਬ ਕਿ ਜੇਰ ਦੀ ਵੀ ਬਣਾਈ ਆਪਾਂ।
ਠੀਕ ਹੈ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਜੇਰ ਪ੍ਰੋਪਰ ਪਾ ਦਿੱਤੀ ਆ, ਉਹਦਾ ਕਿਸੇ ਭਰਾ ਨੂੰ ਕਲਿੱਪ ਚਾਹੀਦਾ ਵੀਡੀਓ, ਠੀਕ ਹੈ ਜੀ, ਉਹ ਕਲਿੱਪ ਮਿਲ ਜੂਗਾ ਤੁਹਾਨੂੰ। ਬਾਕੀ ਅਡਰ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਹਵਾਨੇ ਲੇਵੇ ਦੀ ਇੱਕ ਸਾਰ ਬਿਲਕੁਲ ਪੱਧਰ, ਥਣ ਥੁਣ ਬਹੁਤ ਸਵਾਦੀ ਲੱਗਾ, ਜਿਵੇਂ ਹਰੇਕ ਨੂੰ ਹੁੰਦਾ ਵੀ ਮੁੱਠੀ ਵਾਲਾ ਥਣ ਹੋਵੇ, ਠੀਕ ਆ, ਮੁੱਠੀ ਮੁੱਠੀ ਥਣ। ਸੋ ਸੂਸਵਾ ਦੇ ਵਿੱਚ ਆ ਇੱਕ ਵਾਰੀ ਵੈੜ, ਬਾਕੀ ਸਾਰੇ ਭਰਾ ਆਪਣੇ ਜਾਣਕਾਰ ਆ, ਸਿਆਣੇ ਆ, ਇੱਥੇ ਜਿੱਦਾਂ ਮਰਜ਼ੀ ਸੂਈ ਸਵਾਈ ਵੈੜ ਨੂੰ ਦੋ ਡੰਗ ਚੋਲੋ, ਇੱਕ ਟਾਈਮ ਚੋਲੋ, ਠੀਕ ਆ।
ਵਾਪਸ ਮਾ ਬਹੁਤ ਵਧੀਆ ਮਿਲ ਕੇ।
ਹਾਂ ਜੱਗੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਦਾ ਮੁੱਲ ਤੇ ਛਿਆਲੀ ਹਜ਼ਾਰ ਕਰਦੇ, ਦੋ ਹਜ਼ਾਰ ਛੋਟ ਕਰਦੇ, ਚੁਤਾਲੀ ਦੇ ਦਾਂਗੇ।
ਆ ਚੁਤਾਲੀ ਦੀ, ਠੀਕ ਆ ਭਰਾ।
ਹਾਂਜੀ,
ਬਾਕੀ ਥੋੜਾ ਬਹੁਤਾ ਹੋਰ ਗੁੰਜਾਇਸ਼ ਹੋਈ ਵੇਖ ਲਿਆ ਜੀ ਮੌਕੇ ਤੇ।
ਬਸ ਠੀਕ ਹੀ ਆ, ਵੇਖ ਲਓ ਤੁਸੀਂ, ਆਪਾਂ ਕਿਹੜਾ ਜ਼ਿਆਦਾ ਕੀਤਾ।
ਨਹੀਂ ਨਹੀਂ, ਵਾਟੀ ਕੱਢਤੇ ਆ ਤੇ ਲਓ ਰੇਟ।
ਹਾਂ, ਵੱਛੀ ਬਹੁਤ ਚੰਗੀ ਆ ਮਗਰ।
ਹਾਂ, ਮਗਰ ਵੀ ਬੱਚੀ ਏ। ਆਪ ਦੋਸਤੋ ਵੈੜ ਤੁਸੀਂ ਵੇਖ ਸਕਦੇ ਹੋ, ਆਪ ਵੀ ਵੈੜ ਚੰਗੀ ਆ, ਕ੍ਰਾਸ ਬਰੀਡ ਆ, ਬਾਕੀ ਗਰਮੀ ਦੇ ਤੋਹਫੇ ਆ, ਅੱਗੇ ਹਰੇਕ ਸੀਜ਼ਨ ਦੇ ਵਿੱਚ ਚੱਲਣ ਵਾਲੇ ਐਨੀਮਲ ਨੇ।
ਹਾਂ, ਇਹ ਤਾਜ਼ੀ ਸੂਈ ਕਰਕੇ ਨਾ ਮਾੜੀ ਜੀ ਮਤਲਬ ਕਿ ਲਿੱਸੀ ਜੀ ਲੱਗਦੀ ਆ।
ਹਾਂ ਹਾਂ, ਬੱਚੀ ਵੀ ਬਹੁਤ ਵਧੀਆ ਮਗਰ। ਹਾਂ ਲਓ ਵੀ ਬੱਚਾ ਮੇਰਾ ਭਰਾ ਚੈੱਕ ਕਰੋ, ਬੱਚਾ ਬਹੁਤ ਖੂਬਸੂਰਤ ਆ।
ਹਾਂ, ਵੱਛੀ ਬਹੁਤ ਵਧੀਆ ਹੈ, ਸਿਰ ਦੀ ਵੱਛੀ। ਬੱਚੇ ਦੀ ਬੂਥੀ ਦੇਖੋ ਇਸ।
ਹਾਂ ਲੈ ਵੀ ਲਓ ਵੀ ਇਹ ਦੋਸਤੋ ਗਾਂ ਚੰਗੀ ਕੀਮਤ ਦੀ ਗਾਂ ਬੱਚੀ ਅੱਗੇ ਵੀ ਤਿਆਰ ਹੋਣ ਵਾਲੀ ਹੈ, ਠੀਕ ਆ।
ਹਾਂ, ਬਹੁਤ ਚੰਗਾ ਟੀਕਾ ਭਰਾਇਆ ਵੀਰ ਇਹਨਾਂ ਨੇ।
ਬਾਕੀ ਕਿਸੇ ਭਰਾ ਨੇ ਚਲੋ ਸ਼ੌਂਕ ਨਾਲ ਵੀਰਾਂ ਦਾ ਵੀ ਟੀਕਾ ਭਰਾਇਆ ਸੀਗਾ।
ਹੂੰ,
ਬਾਕੀ ਬੰਤਰ ਬੁੰਤਰ ਬਹੁਤ ਸੋਹਣੀ ਹੈ, ਲੇਵਾ ਬੜਾ ਟਿਕਾਣੇ ਤੇ ਆ। ਚਵਾਈ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ, ਵਿੱਚੋਂ ਵੀਡੀਓ ਤੋਂ ਤੁਸੀਂ ਚਵਾਈ ਦੇਖ ਲਓਗੇ।
ਬਹੁਤ ਪੋਲੀ ਹੈ। ਹੂੰ,
ਸੋ ਲੈਣ ਦੇਣ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਖੂਬਸੂਰਤ ਆ, ਚੰਗਾ ਪੀਸ ਆ, ਜਾਇਜ਼ ਮੁੱਲ ਆ, ਠੀਕ ਆ ਜੀ। ਤੇ ਦੁੱਧ ਵੀਰ ਜੱਗੇ ਚਵਾ ਦੀ ਵੀ ਤੇਰੇ ਹਿਸਾਬ ਨਾਲ ਤਕਰੀਬਨ ਕੋਈ ਪੰਦਰਾਂ ਲੀਟਰ ਤੋਂ ਬਾਹਰ ਬਾਹਰ।
ਦੁੱਧ ਵੀਰੇ ਚਾਹੀਦਾ ਪੰਦਰਾਂ ਸੋਲਾਂ, ਵੈਸੇ ਉਹ ਕਹਿੰਦੇ ਅਸੀਂ ਅੱਠ ਕਿਲੋ ਡੰਗ ਦਾ ਚਾਹੁੰਦੇ ਆ।
ਹਾਂ ਠੀਕ ਆ, ਬਾਕੀ
ਹਾਂ, ਤੇ ਬਾਕੀ ਹੁਣ ਅੱਗੋਂ ਪਤਾ ਨਹੀਂ ਸੇਵਾ ਦੇ ਸਿਰ ਤੇ ਵੀ ਹੁੰਦਾ, ਕਿਸੇ ਦੀ ਸੇਵਾ ਕਿਸ ਤਰ੍ਹਾਂ ਦੀ ਹੁੰਦੀ, ਕਿਸੇ ਦੀ ਕਿਸ ਤਰ੍ਹਾਂ ਦੀ ਹੁੰਦੀ ਹੈ ਨਾ।
ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ। ਲਓ ਵੀ ਬਾਕੀ ਸੇਵਾ ਤੇ ਡਿਪੈਂਡ ਆ, ਪੰਦਰਾਂ ਸੋਲਾਂ ਪੰਦਰਾਂ ਲੀਟਰ ਕਰਮਾਂ ਨੂੰ ਆਂਦਾ ਕੁਝ ਨਹੀਂ, ਇੱਕ ਟਾਈਮ ਦਾ ਕੋਈ ਛੇ ਸੱਤ ਸੱਤ ਕਿਲੋ ਦੁੱਧ, ਬਾਹਲੀ ਵੱਡੀ ਗੱਲ ਨਹੀਂ ਇਸ ਵੈੜ ਦੇ ਲਈ, ਠੀਕ ਆ।
ਹਾਂ, ਇਸ ਚੀਜ਼ ਦਾ ਬਹੁਤ ਫਰਕ ਆ।
ਤੇ ਇਹ ਤੁਹਾਨੂੰ ਪਹਿਲੇ ਨੰਬਰ ਤੇ ਵੈੜ ਦਿਖਾਤੀ ਆ। ਜੱਗੇ ਭਾ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਕ੍ਰਾਸ ਬਰੀਡ ਆ, ਭਾਵੇਂ ਕੋਈ ਜਰਸੀ ਦੇ ਵਿੱਚ ਕ੍ਰਾਸ ਮੰਨ ਲੇ। ਇਹ ਵੀ ਸੂਈ ਸਵਾਈ ਨੂੰ ਅੱਜ ਕਿੰਨੇ ਕੁ ਦਿਨ ਵੀਰ ਹੋ ਗਏ ਆ?
ਇਹਨੂੰ ਅੱਜ ਹੋ ਗਏ ਆ ਦਸ ਦਸ ਦਿਨ ਹੋ ਗਏ ਅੱਜ।
ਦਸ ਕੁ ਦਿਨ ਦਾ ਸਮਾਂ ਹੋ ਗਿਆ, ਸੁਬਾ ਹੋਊਗਾ ਦੂਜਾ ਤੀਜਾ ਦਾ ਵੀ।
ਹਾਂ, ਤੀਜਾ ਸੂਆ ਮੰਨ ਲਓ ਤੁਸੀਂ।
ਆਹ ਤੇ ਬੱਚਾ ਦੇ ਮਗਰ ਕੀ ਸੀ?
ਹਾਂ, ਬੱਚਾ ਇਹਦੇ ਮਗਰ ਵੱਛੀ ਆ।
ਬੱਚੀ ਆ ਮਗਰ।
ਹਾਂ,
ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਹੈ?
ਦੁੱਧ ਹੈਗਾ ਦਸ ਕਿਲੋ ਹੈਗਾ ਹੁਣ ਇਸ ਵਕਤ।
ਦਸ ਕਿਲੋ ਆ।
ਹਾਂ,
ਲਓ ਜੀ ਦਸ ਕਿਲੋ ਦੁੱਧ ਬੱਚੀ ਮਗਰ, ਤੀਜਾ ਸੂਆ, ਕੋਈ ਹਫ਼ਤੇ ਅੱਠਾਂ ਦਸਾਂ ਦਿਨਾਂ ਦੀ ਸੂਈ ਆ ਤੇ ਦਸ ਹੀ ਕਿਲੋ ਦੁੱਧ ਜਿਹੜਾ ਹਾਜ਼ਰ ਇਹਦੇ ਥੱਲੇ, ਠੀਕ ਆ।
ਸੀਲ ਸਾਊ ਬਹੁਤ, ਇਹ ਵੀ ਜਵਾਬ ਸਮਾਮ ਵਾਲੇ ਬਹੁਤ ਵਧੀਆ ਹੈ
ਮੈਨੂੰ ਲੱਗਦਾ ਵੀ ਕੋਈ ਜੂੜ ਜਾਂ ਰਬੰਗਾ ਨਿਆਣਾ ਪਾਉਣ ਦੀ ਲੋੜ ਨਹੀਂ।
ਨਾ, ਕੋਈ ਲੋੜ ਨਹੀਂ ਕਿ ਇਹਨੂੰ ਨਿਆਣਾ ਪਾਉਣ ਦੀ। ਉਹਨੂੰ ਵੈਸੇ ਨਿਆਣਾ ਪਾਇਆ ਸੀਗਾ ਸਵੇਰੇ, ਨਾ ਵੀ ਪਾਈਏ ਤਾਂ ਵੀ ਕੋਈ ਨਹੀਂ।
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਦੋਸਤੋ ਇਹਨੂੰ ਐਂਡ ਤੱਕ ਵੇਖਿਆ ਜੇ, ਰੇਟ ਬਹੁਤ ਜ਼ਿਆਦਾ ਜਾਇਜ਼ ਹੈ, ਛੋਟਾ ਜਿਹਾ ਮੁੱਲ ਆ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਇਸ ਰੁੱਤ ਦੇ ਵਿੱਚ ਚਾਹੇ ਗਰਮੀ ਦੀ ਰੁੱਤ ਦੇ ਵਿੱਚ ਪਸ਼ੂ ਖਰੀਦੀਏ ਤੇ ਪੈਸੇ ਵੀ ਜਿਹੜੇ ਭਰਾ ਨੇ ਥੋੜੇ ਲਾਉਣੇ ਆ, ਉਹਦੇ ਇਹ ਬਿਲਕੁਲ ਕੰਮ ਦੀ ਸ਼ੈ ਆ, ਜਾਇਜ਼ ਰੇਟ ਦੇ ਵਿੱਚ ਵੈੜ ਮਿਲ ਜੂਗੀ। ਥਣ ਕਰਮ ਵਾਲੀ ਵੀ ਤਕਰੀਬਨ ਹੱਥੀਂ ਚਵਾਈ ਲੈ ਲੱਗਾ, ਠੀਕ ਆ ਜੀ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਭਰਾ ਨੇ ਹੱਥੀਂ ਚਵਾਈ ਕਰਨੀ ਆ ਜਾਂ ਕਿਸੇ ਭੈਣ ਨੇ ਚਵਾਈ ਕਰਨੀ ਆ। ਦੇਖੋ ਆਹ ਦੇਖੋ, ਠੀਕ ਆ ਜੀ। ਸੋ ਫਾੜੀ ਜਿਹੜਾ ਲੇਵਾ ਕਰਮ ਵਾਲੀ ਦਾ, ਠੀਕ ਆ ਜੀ, ਦਸ ਕਿਲੋ ਦੁੱਧ ਅੱਠਾਂ ਦਸਾਂ ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਆ ਮੌਕੇ ਤੇ, ਜਿਹੜਾ ਮਰਜ਼ੀ ਭਰਾ ਤਸੱਲੀਆਂ ਕਰੇ। ਆ ਆ ਮਗਰ ਵੱਛੀ ਹੈ, ਵੱਛੀ ਟੂ ਵੀ ਹੈ ਮੇਰੀ ਹੈ।
ਹਾਂ, ਆ ਵੱਛੀ ਮਗਰ ਆਵੇ। ਹਾਂ, ਕ੍ਰਾਸ ਵੱਛੀ ਇਹ ਵੀ।
ਲਓ ਜੀ, ਇਹ ਵੱਛੀ ਆ ਮਗਰ। ਸੋ ਕ੍ਰੋਸ ਬਰੀਡ ਦੇ ਵਿੱਚ ਮਗਰ ਵੱਛੀ ਹੈਗੀ ਆ, ਰੰਗ ਬਹੁਤ ਸੋਹਣਾ, ਠੀਕ ਹੈ ਜੀ, ਡਾਰਕ ਰੈੱਡ ਕਲਰ ਦੇ ਵਿੱਚ, ਠੀਕ ਹੈ। ਤੇ ਜੱਗੇ ਫਿਰ ਕੀ ਵੱਛੀ ਦਾ ਮੁੱਲ ਕਰਦਾ, ਦੇਣੀ ਕਿੰਨੇ ਦੀ ਆ?
ਇਹਦਾ ਮੁੱਲ ਤੇ ਭਾਵੇਂ ਚੌਂਤੀ ਕਰ ਲਈਏ, ਪੈਂਤੀ ਕਰ ਲਈਏ, ਬੱਤੀ ਹਜ਼ਾਰ ਦੇ ਦਾਂਗੇ।
ਬੱਤੀ ਦੀ।
ਹਾਂ,
ਠੀਕ ਆ ਭਰਾ, ਜਾਇਜ਼ ਆ ਬਿਲਕੁਲ।
ਜਾਇਜ਼ ਆ, ਕੋਈ ਹੋਰ ਛੋਟ ਛੱਪਾ ਕਰ ਦਾਂਗੇ ਜਦੋਂ ਕੋਈ ਕਰੇ ਫਿਰ ਕਰਨਾ ਹੀ ਪੈਂਦਾ।
ਠੀਕ ਆ। ਲਓ ਵੀ ਇਹ ਤੋਂ ਜਾਇਜ਼ ਦੋਸਤੋ, ਵੈਸੇ ਹੁਣ ਕਹਿ ਨਹੀਂ ਸਕਦੇ ਵੀ ਜੱਗੇ ਭਾ ਨੂੰ ਵੀ, ਕਿਉਂਕਿ ਪਹਿਲਾਂ ਹੀ ਮੁੱਲ ਬੜਾ ਜਾਇਜ਼ ਆ, ਬੱਤੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ।
ਹਾਂ, ਕੋਈ ਅਸੀਂ ਵੀ ਹੁਣ ਹੀ ਲਈਆਂ, ਝੋਨਾ ਝੋਨਾ ਪਹਿਲਾਂ ਲਾਉਂਦੇ ਰਹੇ ਤੇ ਮਤਲਬ ਕਿ ਨਹੀਂ ਟਾਈਮ ਟੂਮ ਲੱਗਾ।
ਹਾਂ ਠੀਕ ਆ। ਹਾਂ, ਆ ਦੇਖੋ, ਸੋ ਬੱਤੀ ਹਜ਼ਾਰ ਦੇ ਵਿੱਚ ਦੋ ਸੌ ਦਸ ਕਿਲੋ ਦੁੱਧ ਤੇ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ, ਤੀਜਾ ਸੂਆ ਸੂਈ। ਬਾਕੀ ਮੇਰਾ ਭਰਾ ਮਾਰ ਲਿਓ ਚਾਰਾ, ਇੱਕ ਨਹੀਂ ਦੋ ਲੈ ਕੇ ਜਾਓਗੇ, ਠੀਕ ਹੈ ਜੀ। ਮਗਰ ਵੱਛੀ ਬਹੁਤ ਸੋਹਣੀ।
ਚਵਾ ਪਸਮਾ ਬਹੁਤ ਮਤਲਬ ਕਿ ਬਹੁਤ ਥਣ ਥਣ ਫਲਾਉਂਦੀ ਆ।
ਠੀਕ ਹੈ ਵੀਰੇ। ਸੋ ਚਵਾਈ ਦੇ ਦੋਵੇਂ ਪਸ਼ੂ ਪਸ਼ੂ ਜਿਹੜੇ ਦੋਸਤੋ ਬੰਬੇ ਪਾਸ ਆ। ਆਹ ਕਰਮ ਵਾਲੀ ਤੁਸੀਂ ਵੇਖ ਹੀ ਸਕਦੇ ਹੋ, ਠੀਕ ਹੈ ਜੀ। ਵੈਸੇ ਮਾਰਨਿੰਗ ਚਵਾਈ ਕੀਤੀ ਆ, ਪਿੱਛੇ ਵੀਡੀਓ ਦੇ ਵੀ ਤੁਸੀਂ ਚਵਾਈ ਦੇਖ ਲਈ ਆ। ਸੌਦਾ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਚੱਲਣਗੇ। ਜੱਗੇ ਭਾ ਨੰਬਰ ਇੱਕ ਕਰ ਦਿਓ ਸਾਂਝੇ।
ਨੰਬਰ ਨੜਿੰਨਵੇਂ ਇੱਕ ਬਵੰਜਾ ਤੇਰਾਂ ਨੌ ਦਸ।
ਆ ਆ ਠੀਕ ਹੈ ਮਹਾਰਾਜ। ਹੋਰ ਕੋਈ ਗੱਲਬਾਤ ਭਾਜੀ?
ਬਸ ਬਸ ਜੀ, ਚੜ੍ਹਦੀ ਕਲਾ।
ਲਓ ਵੀ ਇਹ ਦੋਸਤੋ ਇੱਕ ਸ਼ਾਰਟ ਦੇ ਵਿੱਚ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ। ਐਨੀਮਲ ਚੰਗੇ ਨੇ, ਸਾਫ ਸੁਥਰੇ ਆ, ਚਵਾਈਆਂ ਮੇਰਾ ਭਰਾ ਤਸੱਲੀ ਨਾਲ ਦੇਖ ਲਿਆ ਜੀ। ਇਹ ਕਰਮ ਵਾਲੀ ਨੇ ਰਾਤੀ ਬੱਚਾ ਧਰਿਆ ਕਿ, ਠੀਕ ਆ ਜੀ। ਬਾਕੀ ਤੁਸੀਂ ਵੇਖ ਸਕਦੇ ਜੀ, ਬੱਚਾ ਬਿਲਕੁਲ ਪੂਰਾ ਤੰਦਰੁਸਤ, ਐਕਟਿਵ ਤੇ ਹੈਲਥੀ ਬੱਚਾ ਵੀ ਜਿਹੜਾ ਵੇਖ ਸਕਦੇ, ਕਿਹੜਾ ਬੱਚਾ ਪੰਜਾਂ ਦਸਾਂ ਘੰਟਿਆਂ ਦਾ ਚੰਗੀ ਤਰ੍ਹਾਂ ਖੜ ਨਹੀਂ ਸਕਦਾ ਹੈਗਾ, ਠੀਕ ਆ। ਵੱਛੀ ਬਹੁਤ ਨਿੱਗਰ ਦਿੱਤੀ ਆ। ਤੇ ਕਰੋ ਸੰਪਰਕ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।